ਕਿ ਸਪੋਰਟਸ ਨੂੰ ਜਿਹੜਾ ਅੱਗੇ ਵਧਾਉਣ ਦਾ ਕੰਮ ਕਰ ਰਹੇ ਆ, ਨੌਜਵਾਨਾਂ ਨੂੰ ਗਰਾਊਂਡ 'ਚ ਲਿਆਉਣ ਦਾ ਕੰਮ ਕਰਦੇ ਆ। ਮੈਂ ਸਮਝਦਾ ਇਹ ਬਹੁਤ ਵੱਡੀ ਸਮਾਜ ਸੇਵਾ।
ਸਵਰਗੀ ਜਸਦੇਵ ਸਿੰਘ ਗੋਲਾ USA, ਜੋ ਸਾਨੂੰ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਸੀ ਜੀ।
ਔਰ ਇਸੇ ਤਰ੍ਹਾਂ ਹੀ ਨੌਜਵਾਨ ਪੀੜ੍ਹੀ ਨੂੰ ਇਹ ਠੀਕ ਸੇਧ ਦਿੰਦੇ ਰਹਿਣ ਤਾਂ ਜੋ ਨਸ਼ਿਆਂ ਤੋਂ, ਹੋਰ ਮਾੜੇ ਕੰਮਾਂ ਤੋਂ ਬਚਣ।
ਇਹ ਜੋ ਟੂਰਨਾਮੈਂਟ ਆ ਜੀ, ਸਾਡੇ ਸਵਰਗੀ ਜਸਦੇਵ ਸਿੰਘ ਗੋਲਾ USA, ਜੋ ਸਾਨੂੰ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਸੀ ਜੀ। ਇਹ ਟੂਰਨਾਮੈਂਟ ਦੇ ਵਿੱਚ ਜੀ ਸਾਰੇ ਤੁਹਾਨੂੰ ਪਤਾ ਬਾਹਰੋਂ NRI ਭਾਈ ਆਪਣੇ ਆ ਕੇ ਕੈਨੇਡਾ, ਅਮਰੀਕਾ, ਬਾਕੀ ਸਾਰੀਆਂ ਕੰਟਰੀਆਂ ਤੋਂ ਆ ਕੇ ਵੱਡਾ ਸਹਿਯੋਗ NRI ਭਾਈਆਂ ਦਾ ਹੁੰਦਾ ਅਤੇ ਬਾਕੀ ਸਾਰੇ ਇਲਾਕਾ ਨਿਵਾਸੀ, ਪਿੰਡ ਨਗਰ ਪੰਚਾਇਤ ਬੌਂਦਲੀ, ਮਾਲਵਾ ਕਾਲਜ ਐਸੋਸੀਏਸ਼ਨ, ਆਪਣੇ ਕਾਲਜ ਦੀ ਐਸੋਸੀਏਸ਼ਨ ਆ ਜਿਹੜੀ, ਇਹਨਾਂ ਦਾ ਸਹਿਯੋਗ ਸਾਨੂੰ ਜੀ, ਸਾਰੇ ਇਲਾਕੇ ਦਾ ਸਹਿਯੋਗ ਆ। ਸਾਰੇ ਜਿੰਨੇ ਹੁਣ ਸਾਡੇ ਸੱਦੇ ਪੱਤਰ 'ਤੇ ਇੱਥੇ VIP ਪਹੁੰਚੇ ਨੇ, ਕੋਈ ਪਾਰਟੀ ਇਹੋ ਜਿਹੀ ਨਹੀਂ ਜਿਹਦਾ ਨਹੀਂ ਸਾਡੇ ਕੋਲ ਪਹੁੰਚਿਆ ਜੀ। ਕਾਂਗਰਸ ਦੇ ਨੁਮਾਇੰਦੇ ਵੀ ਪਹੁੰਚੇ ਨੇ, ਆਪ ਦੇ ਵੀ ਪਹੁੰਚੇ ਨੇ। ਜਿਹੜੀ ਮੈਂ ਤੁਹਾਨੂੰ ਕਹਿੰਦਾ ਵੀ ਸਾਰੇ ਸਾਡੇ ਕੋਲ ਸਾਰੇ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਆ। ਸਭ ਤੋਂ ਵੱਡਾ ਦਰਸ਼ਕ ਭਰਾ ਜੀ ਜਿਹੜੇ ਸਾਡਾ ਵੱਧ ਚੜ੍ਹ ਕੇ ਹਰ ਸਾਲ ਸਹਿਯੋਗ ਦਿੰਦੇ ਨੇ, ਉਹਨਾਂ ਦਾ, ਜਿਹੜੇ ਸਾਡੇ ਸਹਿਯੋਗੀ ਸੱਜਣ ਨੇ, NRI ਭਾਈ ਨੇ ਜਾਂ ਜੋ ਵੀ ਕਿਸੇ ਤਿਲ ਫੁੱਲ ਦੀ ਸਾਡੇ ਨਾਲ ਸਹਾਇਤਾ ਕਰਦੇ ਨੇ, ਸਾਰਿਆਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਸਪੈਸ਼ਲ ਤੁਹਾਡੇ ਮੀਡੀਆ ਭਰਾ ਦੇ ਜਿੰਨਿਆਂ ਨੇ ਸਾਡਾ ਸਾਥ ਇਸ ਵਾਰ ਦਿੱਤਾ। ਮੈਂ ਅੱਗੇ ਤੋਂ ਵੀ ਰੱਖਦੇ ਹਾਂ ਅਸੀਂ ਆਸ ਵੀ ਇੱਦਾਂ ਹੀ ਸਾਡਾ ਸਾਰੇ ਜਣੇ ਸਾਥ ਦੇਣਗੇ। ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ, ਤੀਸਰਾ ਦਿਨ ਅੱਜ ਟੂਰਨਾਮੈਂਟ ਦਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ। ਸਾਡਾ 1, 2, 3 ਤਰੀਕ ਦਾ ਸੀਗਾ ਜੀ ਮੈਚ। ਪਹਿਲਾਂ 35, 45 1 ਤਰੀਕ ਨੂੰ ਤੇ 55 ਹੋਈ। ਕੱਲ੍ਹ ਅਕੈਡਮੀਆਂ ਦੇ ਹੋਏ, ਰਾੜਾ ਸਾਹਿਬ ਤੇ ਮਲੇਰਕੋਟਲਾ ਲੁਧਿਆਣਾ ਫੈਡਰੇਸ਼ਨ ਦੇ, ਉਹ 'ਚ ਵਧੀਆ ਮੈਚ ਹੋਏ ਨੇ ਸਾਰੇ। ਤੇ ਐਥਲੈਟਿਕਸ ਵੀ ਕੱਲ੍ਹ ਹੋਈਆਂ ਜਿਹ 'ਚ ਰੇਸਾਂ ਸੀਗੀਆਂ ਕੁੜੀਆਂ ਦੀਆਂ, ਮੁੰਡਿਆਂ ਦੀਆਂ, 800, 400, 100 ਕਿਲੋਮੀਟਰ। ਤੇ ਅੱਜ ਸਾਡਾ ਤੀਜਾ ਦਿਨ ਆ, ਅੱਜ 65 ਕਿਲੋ ਤੇ punjab ਯੂਨਾਈਟਿਡ ਫੈਡਰੇਸ਼ਨ ਦੀਆਂ 6 ਟੀਮਾਂ ਖੇਡ ਰਹੀਆਂ ਨੇ ਜੀ। ਤੇ ਸ਼ਾਮ ਨੂੰ ਜੈਜ਼ੀ ਵੈਂਸ ਦਾ ਅਖਾੜਾ ਲੱਗਣਾ।
ਵਧੀਆ ਇਨਾਮ ਦਿੱਤੇ ਜਾ ਰਹੇ ਨੇ ਤੇ ਵਧੀਆ ਰਹੇ ਪਿਛਲੇ।
ਹਾਂਜੀ। ਹਾਂ, ਫਸਟ ਪ੍ਰਾਈਜ਼ ਹੈਗਾ ਜੀ 1,75,000 ਤੇ ਸੈਕੰਡ ਹੈਗਾ 1,25,000। ਉਹ ਜੱਸੇ ਪੌਤ ਵੱਲੋਂ ਦਿੱਤਾ ਜਾਣਾ।
ਐਥਲੈਟਿਕ ਤੇ ਕਬੱਡੀ ਦੇ ਹੀ ਮੈਚ ਕਰਾਏ ਗਏ ਨੇ ਜਾਂ ਹੋਰ ਵੀ ਸੀਗਾ ਕੋਈ?
ਹਾਂਜੀ। ਹਾਂਜੀ, ਦੋਹੇ ਸੀਗੇ ਜੀ।
ਨਹੀਂ, ਬਹੁਤ ਅੱਛਾ ਲੱਗ ਰਿਹਾ ਜੀ। ਇਹ ਮਾਲਵੇ ਦਾ ਸਭ ਤੋਂ ਵੱਡਾ ਖੇਡ ਮੇਲਾ ਵਾ, ਟੂਰਨਾਮੈਂਟ ਆ, NRI ਭਰਾ ਮਿਲ ਕੇ ਕਰਾਉਂਦੇ ਆ ਸਾਰੇ ਲੋਕ, ਤੇ ਮੈਂ ਤਾਂ ਵਧਾਈ ਦੇਣਾ ਚਾਹੁੰਦਾ। ਬਹੁਤ ਵਧੀਆ ਗੇਮ ਚੱਲ ਰਹੀ ਆ ਕਿ ਸਪੋਰਟਸ ਨੂੰ ਜਿਹੜਾ ਅੱਗੇ ਵਧਾਉਣ ਦਾ ਕੰਮ ਕਰ ਰਹੇ ਆ, ਨੌਜਵਾਨਾਂ ਨੂੰ ਗਰਾਊਂਡ 'ਚ ਲਿਆਉਣ ਦਾ ਕੰਮ ਕਰਦੇ ਆ। ਮੈਂ ਸਮਝਦਾ ਇਹ ਬਹੁਤ ਵੱਡੀ ਸਮਾਜ ਸੇਵਾ, ਮੈਂ ਇਹਨੂੰ ਐਪਰੀਸ਼ੀਏਟ ਕਰਦਾ ਔਰ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ NRI ਦਾ, ਕਿ ਬਹੁਤ ਵਧੀਆ ਸਮਾਜਿਕ ਯੋਗਦਾਨ ਇਹ ਦੇ ਰਹੇ ਨੇ ਔਰ ਇਸੇ ਤਰ੍ਹਾਂ ਹੀ ਨੌਜਵਾਨ ਪੀੜ੍ਹੀ ਨੂੰ ਇਹ ਠੀਕ ਸੇਧ ਦਿੰਦੇ ਰਹਿਣ ਤਾਂ ਜੋ ਨਸ਼ਿਆਂ ਤੋਂ ਹੋਰ ਮਾੜੇ ਕੰਮਾਂ ਤੋਂ ਬਚਣ ਔਰ ਠੀਕ ਸਮਾਜ ਦਾ ਤਰੱਕੀ ਲਈ ਯੋਗਦਾਨ ਪਾਉਣ।